ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਨ ਪਾਈਐ। ਕਹੋ ਨਾਨਕ ਬਾਹਾਂ ਲੁਡਾਈਐ। ਗੁਰੂ ਪਿਆਰੀ ਸਾਧ ਨਵਾਜੀ ਸਾਧ ਸੰਗਤ ਜੀ, ਇਹਨਾਂ ਪੰਕਤੀਆਂ ਦੇ ਅੰਦਰ ਗੁਰੂ ਪਾਤਸ਼ਾਹ ਜੀ ਨੇ ਜ਼ਿੰਦਗੀ ਜਿਉਣ ਦਾ ਇੱਕ ਢੰਗ ਤੇ ਤਰੀਕਾ, ਜਾਂ ਇਹ ਕਹਿ ਲਈਏ ਸਿੱਖੀ ਅਸਲ ਦੇ ਵਿੱਚ ਹੈ ਹੀ ਇੱਕ ਵੇ ਆਫ ਲਾਈਫ, ਇੱਕ ਜੀਵਨ ਜਾਚ ਹੈ, ਜ਼ਿੰਦਗੀ ਜਿਉਣ ਦਾ ਢੰਗ ਹੈ। ਤੇ ਮਹਾਰਾਜ ਨੇ ਨਾ ਇਸ ਸ਼ਬਦ ਦੇ ਅੰਦਰ seva ਦੀ ਗੱਲ ਕੀਤੀ ਤੇ ਬੜਾ ਵੱਡਾ ਕਨਸੈਪਟ ਹੈ ਵੈਸੇ seva ਦਾ। ਫਿਲਹਾਲ ਅਸੀਂ ਇਹਨਾਂ ਪੰਕਤੀਆਂ ਦੇ ਵਿੱਚੋਂ seva ਦੇ ਕਨਸੈਪਟ ਨੂੰ ਸਮਝਾਂਗੇ। ਮਹਾਰਾਜ ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਨ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਬਾਹਾਂ ਲੁਡਾਈਆਂ ਦਾ ਮੀਨਿੰਗ ਹੈ ਵੀ ਹੇ ਮਨੁੱਖ, ਜੇ ਤੂੰ ਬੇਫਿਕਰਾ ਹੋਣਾ ਚਾਹੁੰਦਾ ਹੈ, ਜੇ ਤੂੰ ਚਿੰਤਾ ਤੋਂ ਮੁਕਤ ਹੋਣਾ ਚਾਹੁੰਦਾ ਹੈ, ਤੇ ਫਿਰ ਇੱਕ ਕੰਮ ਕਰ, ਵਿੱਚ ਦੁਨੀਆ ਸੇਵ ਕਮਾਈਐ, ਸੰਸਾਰ ਤੇ ਰਹਿ ਕੇ ਤੈਨੂੰ seva ਕਮਾਉਣ ਦੀ ਜਾਚ ਆ ਜਾਏ। ਤੂੰ ਹਰ ਇੱਕ ਕਰਮ ਨੂੰ seva ਜਾਣ ਕੇ ਕਰ। ਐਂ ਕਹਿ ਲਈਏ ਵੀ ਮਨੁੱਖ ਦੇ ਜੀਵਨ ਦੇ ਅੰਦਰ ਨਾ ਅੱਸੀ ਪਰਸੈਂਟ ਕਰਮ ਮਨੁੱਖ seva ਜਾਣ ਕੇ ਨਹੀਂ ਕਰਦਾ, ਸਗੋਂ ਬੱਦਾ ਤੇ ਚੱਟੀ ਨਾਲ ਕਰਦਾ ਹੈ, ਜਿਹਦੇ ਕਰਕੇ ਨਾ ਉਹ ਆਪ ਖੁਸ਼ ਰਹਿੰਦਾ ਹੈ ਤੇ ਨਾ ਉਹਦੇ ਤੋਂ ਉਹਦਾ ਆਲਾ ਦੁਆਲਾ ਖੁਸ਼ ਹੁੰਦਾ, ਕਿਉਂਕਿ ਬੱਦਾ ਚੱਟੀ ਦੇ ਨਾਲ ਕੀਤੇ ਹੋਏ ਕਰਮਾਂ ਦਾ ਰਿਜ਼ਲਟ ਕੋਈ ਨਹੀਂ ਨਿਕਲਦਾ, ਕੋਈ ਬੈਨੀਫਿਟ ਨਹੀਂ ਉਹਨੂੰ ਹੁੰਦਾ। ਇਹੀ ਬਚਨ ਮਹਾਰਾਜ ਨੇ ਕਹੇ। ਮਹਾਰਾਜ ਕਹਿੰਦੇ, ਭਾਈ ਜੇ ਤੂੰ ਬੇਫਿਕਰਾ ਹੋਣਾ ਚਾਹੁੰਦਾ ਹੈ, ਜੇ ਤੂੰ ਚਿੰਤਾ ਤੋਂ ਮੁਕਤ ਹੋਣਾ ਚਾਹੁੰਦਾ ਹੈ, ਤੇ ਵਿੱਚ ਦੁਨੀਆ ਸੇਵ ਕਮਾਈਐ, ਸੰਸਾਰ ਤੇ ਰਹਿ ਕੇ ਨਾ seva ਕਮਾ। ਵੇਖੋ, seva ਦਾ ਅਸੀਂ ਕ੍ਰਾਈਟੇਰੀਆ ਨਾ ਬੜਾ ਛੋਟਾ ਜਿਹਾ ਕਰ ਦਿੱਤਾ ਹੈ। ਸਾਨੂੰ ਐਂ ਲੱਗਦਾ ਵੀ ਰਾਸ਼ਨ ਦੀ ਦੁਕਾਨ ਤੋਂ ਕੁਝ ਰਾਸ਼ਨ ਲਿਆ ਤੇ ਆ ਕੇ ਗੁਰਦੁਆਰਾ ਸਾਹਿਬ ਉਹ ਰਾਸ਼ਨ ਅਰਪਣ ਕਰ ਦਿੱਤਾ, ਚਲੋ ਜੀ ਅਸੀਂ seva ਕਰ ਲਈ। ਅਸੀਂ ਗੁਰਦੁਆਰਾ ਸਾਹਿਬ ਗਏ, ਕੋਈ ਝਾੜੂ ਲਾ ਦਿੱਤਾ, ਪੋਚਾ ਲਾ ਦਿੱਤਾ, ਚਲੋ ਜੀ ਅਸੀਂ seva ਕਰ ਲਈ। ਅਸੀਂ ਕ੍ਰਾਈਟੇਰੀਆ ਨੂੰ ਬੜਾ ਛੋਟਾ ਕਰ ਲਿਆ ਹੈ। ਲੰਗਰ ਦੇ ਅੰਦਰ ਬਾਲਟੀ ਚੁੱਕ ਕੇ ਕੁਝ ਦਾਲਾਂ ਵਰਤਾ ਦਿੱਤੀਆਂ ਜੀ ਮੈਂ seva ਕਰ ਲਈ। ਮਹਾਰਾਜ ਕਹਿੰਦੇ ਗੁਰਦੁਆਰਾ ਇੱਕ ਕੋਚਿੰਗ ਸੈਂਟਰ ਸੀਗਾ, ਬਾਕੀ seva ਜਿਹੜੀ ਹੈ ਗੁਰਦੁਆਰੇ ਤੈਨੂੰ ਸਿਖਾਈ ਜਾਣੀ ਹੈ ਕਿ ਕਿਵੇਂ ਕਰਨੀ ਹੈ, ਪਰ ਹੋਣੀ ਸੰਸਾਰ ਤੇ ਹੈ, ਆਪਣੇ ਆਲੇ ਦੁਆਲੇ ਦੇ ਵਿੱਚ ਹੈ। ਇਹਦੇ ਬਾਬਤ ਇੱਕ ਬੜੀ ਪਿਆਰੀ ਘਟਨਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜੀਵਨ ਦੀ।
ਮਹਾਰਾਜ ਜਦੋਂ ਕਸ਼ਮੀਰ ਗਏ ਨਾ, ਉੱਥੇ ਕੱਟੂ ਸ਼ਾਹ ਨਾਂ ਦਾ ਇੱਕ ਸੇਵਕ ਹੈ ਮਹਾਰਾਜ ਦਾ, ਤੇ ਕੁਝ ਸੰਗਤਾਂ ਜਦੋਂ ਕਸ਼ਮੀਰ ਦੇ ਅੰਦਰ ਮਹਾਰਾਜ ਨੂੰ ਮਿਲਣ ਵਾਸਤੇ ਆਈਆਂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ, ਉਹਨਾਂ ਨੂੰ ਪਤਾ ਲੱਗਾ ਵੀ ਮਹਾਰਾਜ ਆਏ ਨੇ। ਹੁਣ ਮਿਲਣ ਵਾਸਤੇ ਆਈਆਂ ਤੇ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਨਗਰ ਦੇ ਅੰਦਰ ਗੁਰੂ ਕਾ ਇੱਕ ਸਿੱਖ ਰਹਿੰਦਾ, ਕੱਟੂ ਸ਼ਾਹ ਉਹਦਾ ਨਾਂ ਹੈ, ਤੇ ਅਸੀਂ ਉਹਦੇ ਘਰ ਰੁਕ ਜਾਂਦੇ ਹਾਂ ਤੇ ਸਵੇਰੇ ਗੁਰੂ ਨੂੰ ਜਾ ਕੇ ਮਿਲ ਲਵਾਂਗੇ। ਉਹਦੇ ਘਰ ਰੁਕੇ, ਉਹਨੇ ਬੜੀ ਸੇਵਾ ਕੀਤੀ। ਵੈਸੇ ਉਹਦਾ ਨਾਂ ਭਾਈ ਕੱਟੂ ਸੀਗਾ, ਪਰ ਮਹਾਰਾਜ ਨੇ ਸ਼ਾਹ ਦਾ ਖਿਤਾਬ ਦਿੱਤਾ ਸੀਗਾ ਉਹਦੇ ਅੰਦਰ ਗੁਣਾਂ ਤੇ ਉਹਦੀਆਂ ਵਡਿਆਈਆਂ ਨੂੰ ਵੇਖ ਕੇ। ਫਿਰ ਮੈਂ ਦੱਸਣਾ, ਸੇਵਾ ਦਾ ਕ੍ਰਾਈਟੇਰੀਆ ਬੜਾ ਵੱਡਾ ਹੈ। ਅਸੀਂ ਉਸ ਕ੍ਰਾਈਟੇਰੀਆ ਨੂੰ ਬੜੇ ਬੜੇ ਛੋਟੇ ਲੈਵਲ ਤੱਕ ਸੀਮਿਤ ਕਰ ਦਿੱਤਾ। ਹੁਣ ਉੱਥੇ ਕੀ ਹੋਇਆ, ਜਦੋਂ ਸੰਗਤਾਂ ਆਈਆਂ ਉਹਦੇ ਘਰ ਰਹੀਆਂ, ਉਹਨੇ ਬੜੀ ਰੀਝ ਨਾਲ ਸੇਵਾ ਕੀਤੀ, ਬੜਾ ਕੁਝ, ਬੜੀਆਂ ਭੇਟਾਵਾਂ ਵੀ ਉਹ ਗੁਰੂ ਪਾਤਸ਼ਾਹ ਜੀ ਵਾਸਤੇ ਲੈ ਕੇ ਆਈਆਂ। ਜਿਵੇਂ ਹੀ ਸਵੇਰ ਹੋਈ ਤੇ ਚੂੰਕਿ ਕਸ਼ਮੀਰ ਦੇ ਉਸ ਏਰੀਏ 'ਚੋਂ ਰਹਿ ਰਿਹਾ ਸ਼੍ਰੀਨਗਰ ਦੇ, ਉੱਥੇ ਠੰਡ ਬੜੀ ਹੈ। ਠੰਡ ਦੇ ਕਾਰਨ ਉਹਨੂੰ ਜਿਹੜਾ ਹੈ ਉਹ ਖਾਂਸੀ ਦੀ ਥੋੜ੍ਹੀ ਤਕਲੀਫ ਹੈ, ਗਲੇ ਦੀ ਤਕਲੀਫ ਹੈ। ਤੇ ਅੱਜ ਵੀ ਤੁਸੀਂ ਵੇਖੋ ਬੱਚਿਆਂ ਨੂੰ ਜਦੋਂ ਖੰਘ ਵਗੈਰਾ ਹੁੰਦੀ ਹੈ, ਅਸੀਂ ਕਹਿੰਦੇ ਹਾਂ ਸਭ ਤੋਂ ਵਧੀਆ ਤੇ ਕਿਫਾਇਤੀ ਚੀਜ਼ ਕੀ ਹੈ, ਇਸ ਬੱਚੇ ਨੂੰ ਸ਼ਹਿਦ ਦੇ ਦਿਓ। ਹੁਣ ਜਿਹੜੀਆਂ ਸੰਗਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਆਈਆਂ ਸੀਗੀਆਂ, ਉਹਨਾਂ ਨੇ ਸ਼ਹਿਦ ਵੀ ਇੱਕ ਵੱਡੇ ਭਾਂਡੇ ਦੇ ਅੰਦਰ ਪਾ ਕੇ ਤੇ ਗੁਰੂ ਪਾਤਸ਼ਾਹ ਜੀ ਵਾਸਤੇ ਲੈ ਕੇ ਚੱਲੇ। ਤੇ ਭਾਈ ਕੱਟੂ ਜੀ ਨੇ ਪੁੱਛ ਲਿਆ ਵੀ ਭਾਈ ਇਹ ਜਿਹੜਾ ਭਾਂਡਾ ਤੁਸੀਂ ਬਰਤਨ ਲੈ ਕੇ ਚੱਲੇ ਹੋ ਇਹਦੇ 'ਚ ਕੀ ਆ? ਉਹ ਕਹਿੰਦੇ ਜੀ ਸ਼ਹਿਦ ਹੈ, ਬੜਾ ਉੱਤਮ ਕੁਆਲਿਟੀ ਦਾ ਸ਼ਹਿਦ ਅਸੀਂ ਲੈ ਕੇ ਚੱਲੇ ਹਾਂ। ਉਹਨੇ ਕਿਹਾ ਜੀ, ਕਹਿਣ ਲੱਗਾ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ, ਖੰਘ ਆ ਰਹੀ ਹੈ, ਖਾਂਸੀ ਲੱਗੀ ਹੈ, ਤੇ ਇਸ ਤਰ੍ਹਾਂ ਕਰੋ ਥੋੜ੍ਹਾ ਜਿਹਾ ਮੈਨੂੰ ਵੀ ਦੇ ਦਿਓ। ਉਹ ਕਹਿੰਦੇ ਨਾ ਨਾ, ਇੱਦਾਂ ਥੋੜ੍ਹੀ ਹੋ ਸਕਦਾ, ਅਸੀਂ ਮਹਾਰਾਜ ਵਾਸਤੇ ਲੈ ਕੇ ਚੱਲੇ ਹਾਂ, ਤੈਨੂੰ ਕਿਵੇਂ ਰਸਤੇ 'ਚ ਦੇ ਦਈਏ। ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਕੱਟੂ ਸ਼ਾਹ ਨੇ ਕੋਈ ਉਹਨਾਂ ਦੇ ਨਾਲ ਆਰਗੂਮੈਂਟ ਨਹੀਂ ਕੀਤਾ, ਵੀ ਉਹਨਾਂ ਦੇ ਨਾਲ ਕੋਈ ਬਹੁਤੀ ਵਿਚਾਰ ਚਰਚਾ ਨਹੀਂ ਕੀਤੀ। ਉਹ ਗੁਰਮਤਿ ਨੂੰ ਜਾਣਨ ਵਾਲਾ ਸੀਗਾ, ਚਾਹੁੰਦਾ ਤੇ ਉੱਥੇ ਇੱਕ ਵੱਡੀ ਜਿਹੜੀ ਹੈ ਵਿਚਾਰ ਚਰਚਾ ਉਹਨਾਂ ਦੇ ਨਾਲ ਕਰ ਸਕਦਾ ਸੀਗਾ, ਪਰ ਉਹਨੇ ਕੁਝ ਨਹੀਂ ਕਿਹਾ। ਜਦੋਂ ਉਹੀ ਬਰਤਨ ਦੇ ਅੰਦਰ ਪਾਇਆ ਹੋਇਆ ਸ਼ਹਿਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਭਰੇ ਦੀਵਾਨ 'ਚ ਲੈ ਕੇ ਗਏ ਤੇ ਮਹਾਰਾਜ ਨੂੰ ਕਹਿਣ ਲੱਗੀਆਂ ਉਹ ਸੰਗਤਾਂ ਜਿਹੜੀਆਂ ਲੈ ਕੇ ਆਈਆਂ ਸੀਗੀਆਂ ਕਿ ਮਹਾਰਾਜ ਇਹ ਤੁਹਾਡੇ ਵਾਸਤੇ ਬੜਾ ਕੀਮਤੀ ਤੇ ਉੱਤਮ ਕੁਆਲਿਟੀ ਦਾ ਸ਼ਹਿਦ ਲੈ ਕੇ ਆਂਦਾ, ਤੁਸੀਂ ਚੱਖੋ ਇਹਨੂੰ ਤੇ ਦੱਸੋ ਕਿਵੇਂ ਦਾ ਤੁਹਾਨੂੰ ਲੱਗਾ ਹੈ। ਤੇ ਮਹਾਰਾਜ ਨੇ ਬਰਤਨ ਖੁਲਵਾਇਆ ਤੇ ਮਹਾਰਾਜ ਕਹਿੰਦੇ ਇਹਦੇ 'ਚ ਤੇ ਬਦਬੂ ਆ ਰਹੀ ਹੈ, ਇਹ ਤੇ ਖਾਣ ਦੇ ਲਾਇਕ ਨਹੀਂ ਹੈ। ਉਹ ਕਹਿੰਦੇ ਮਹਾਰਾਜ ਐਸਾ ਹੋ ਹੀ ਨਹੀਂ ਸਕਦਾ, ਉੱਤਮ ਕੁਆਲਿਟੀ ਦਾ ਸ਼ਹਿਦ ਹੈ, ਅਸੀਂ ਆਪ ਸਾਫ਼ ਬਰਤਨ 'ਚ ਪਾਇਆ, ਅਸੀਂ ਆਪ ਲੈ ਕੇ ਆਏ ਹਾਂ, ਇਹ ਤੇ ਨਹੀਂ। ਤੇ ਦੇਖੋ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਜਦੋਂ ਮੈਂ ਆਪ ਭਾਈ ਕੱਟੂ ਸ਼ਾਹ ਦੇ ਰੂਪ ਦੇ ਅੰਦਰ ਤੁਹਾਡੇ ਕੋਲੋਂ ਸ਼ਹਿਦ ਮੰਗ ਰਿਹਾ ਸੀਗਾ, ਜਿੱਥੇ ਲੋੜ ਸੀਗੀ ਉੱਥੇ ਤੇ ਤੁਸੀਂ ਇਨਕਾਰ ਕਰ ਦਿੱਤਾ, ਮੈਨੂੰ ਦਿੱਤਾ ਕੋਈ ਨਹੀਂ। ਗੁਰਸਿੱਖ ਦੇ ਰੂਪ ਦੇ ਅੰਦਰ ਗੁਰੂ ਆਪ ਤੁਹਾਡੇ ਕੋਲੋਂ ਇਹ ਚੀਜ਼ ਮੰਗ ਰਿਹਾ ਸੀਗਾ, ਉੱਥੇ ਤੇ ਤੁਸੀਂ ਦਿੱਤਾ ਨਹੀਂ। ਹੁਣ ਇੱਥੇ ਜਿੱਥੇ ਲੋੜ ਨਹੀਂ ਆ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ, ਇਹ ਸ਼ਹਿਦ ਮੈਂ ਪ੍ਰਵਾਨ ਨਹੀਂ ਕਰਦਾ। ਸੱਚ ਜਾਣਨਾ, ਅਸੀਂ ਵੀ ਕਈ ਵਾਰੀ ਇਸ ਤਰ੍ਹਾਂ ਹੀ ਕਰਦੇ ਹਾਂ, ਜਿੱਥੇ ਲੋੜ ਹੁੰਦੀ ਹੈ ਉੱਥੇ ਤੇ ਅਸੀਂ ਕਿਸੇ ਦੇ ਮੂੰਹ ਦੇ ਅੰਦਰ ਇੱਕ ਬੁਰਕੀ ਪਾਉਣ ਵਾਸਤੇ ਤਿਆਰ ਨਹੀਂ ਹੁੰਦੇ, ਤੇ ਅਸੀਂ ਕੁਆਂਟਲਾਂ ਬੱਧੀ ਰਾਸ਼ਨ ਲਿਆ ਕੇ ਕਿਸੇ ਧਾਰਮਿਕ ਸਥਾਨਾਂ ਤੇ ਰੱਖ ਦਿੰਦੇ ਹਾਂ। ਤੇ ਭਾਈ ਦੂਸਰਿਆਂ ਦੀਆਂ ਨਿਗਾਹ 'ਚ ਹੋ ਸਕਦਾ ਤੁਸੀਂ ਪ੍ਰਵਾਨ ਹੋ ਜਾਓ, ਪਰ ਗੁਰੂ ਦਾ ਮੈਸੇਜ ਤੇ ਗੁਰੂ ਦਾ ਸੁਨੇਹਾ ਇਹੀ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ। ਭਾਈ ਜਿੱਥੇ ਲੋੜ ਹੈ, ਜਿਹਨੂੰ ਉਸ ਚੀਜ਼ ਦੀ ਲੋੜ ਹੈ, ਜੇ ਆਂਢ ਗੁਆਂਢ ਦੇ ਅੰਦਰ ਕੋਈ ਭੁੱਖਾ ਮਰ ਰਿਹਾ ਹੈ ਤੇ ਮਹਾਰਾਜ ਕਹਿੰਦੇ ਉਹ ਰਾਸ਼ਨ ਕਿਸੇ ਧਾਰਮਿਕ ਸਥਾਨ ਤੇ ਦੇਣ ਦੀ ਬਜਾਏ ਉਹਦੇ ਘਰ ਦੇ ਆ, ਉੱਥੇ ਵੀ ਤੇ ਗੁਰੂ ਦੇ ਰੂਪ ਦੇ ਅੰਦਰ ਉਹ, ਉਹ ਬੈਠਾ ਹੈ। ਇਹੀ ਗੱਲ ਮਹਾਰਾਜ ਨੇ ਉਹਨਾਂ ਸੰਗਤਾਂ ਨੂੰ ਸਮਝਾਈ ਵੀ ਭਾਈ ਜਦੋਂ ਤੁਸੀਂ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਜਦੋਂ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰ ਰਹੇ ਹੁੰਦੇ ਹੋ, ਸਮਝ ਲੈਣਾ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਸਨ ਪਾਈਐ। ਸਮਝ ਲਓ ਤੁਸੀਂ ਗੁਰੂ ਦੀਆਂ ਨਿਗਾਹ ਦੇ ਅੰਦਰ ਪ੍ਰਵਾਨ ਹੋ ਗਏ ਤੇ ਸਾਨੂੰ ਵੀ ਸੇਵਾ ਦਾ ਕ੍ਰਾਈਟੇਰੀਆ ਜਿਹੜਾ ਹੈ ਉਹ ਥੋੜ੍ਹਾ ਜਿਹਾ ਵਧਾਉਣਾ ਪਏਗਾ। ਗੁਰਦੁਆਰਾ ਇੱਕ ਇੰਸਟੀਚਿਊਟ ਹੈ ਜਿੱਥੇ ਸਾਨੂੰ ਸੇਵਾ ਸਿਖਾਈ ਜਾਣੀ ਹੈ, ਪਰ ਉਹਦਾ ਪ੍ਰੈਕਟੀਕਲ ਘਰਾਂ ਪਰਿਵਾਰਾਂ 'ਚ ਰਹਿੰਦਿਆਂ, ਸਮਾਜ 'ਚ ਵਿਚਰਦਿਆਂ ਹੀ ਹੋ ਸਕਦਾ ਹੈ। ਸੋ ਸੇਵਾ ਇਹੀ ਹੈ, ਜਿੱਥੇ ਲੋੜ ਹੈ ਉਸ ਲੋੜ ਦੇ ਮੁਤਾਬਿਕ ਆਪਣੇ ਆਲੇ ਦੁਆਲੇ ਦੇ ਵਿੱਚ ਉਸ ਲੋੜ ਨੂੰ ਪੂਰਿਆਂ ਕੀਤਾ ਜਾਏ। ਐਸਾ ਨਾ ਹੋਏ ਕਿ ਗੁਰਦੁਆਰੇ ਜਾ ਕੇ ਤੇ ਅਸੀਂ ਝਾੜੂ ਮਾਰ ਕੇ ਤੇ ਐਨ ਇੱਕੋ ਹੀ ਜਗ੍ਹਾ ਤੇ ਦੋ ਦੋ ਤਿੰਨ ਤਿੰਨ ਚਾਰ ਚਾਰ ਜਣੇ ਝਾੜੂ ਮਾਰੀ ਜਾਂਦੇ ਨੇ ਤੇ ਘਰੇ ਆ ਕੇ ਆਪਣੀ ਗਲੀ ਦਾ ਸਾਰਾ ਕੂੜਾ ਇਕੱਠਾ ਕਰਕੇ ਤੇ ਕਿਸੇ ਗੁਆਂਢੀ ਦੇ ਘਰ ਦੇ ਅੱਗੇ ਕਰ ਦਈਏ ਤੇ ਕਹੀਏ ਜੀ ਨਹੀਂ ਅਸੀਂ ਬੜੇ ਧਾਰਮਿਕ ਹਾਂ। ਮਹਾਰਾਜ ਕਹਿੰਦੇ ਨਹੀਂ ਭਾਈ, ਧਾਰਮਿਕ ਤਾਂ ਹੀ ਹੋਏਗਾ ਜੇ ਇਹ ਸਾਰੀ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਇਹ ਸਾਰੀ ਧਰਤੀ ਧਰਮਸ਼ਾਲ ਹੈ ਤੇ ਇਹ ਸਾਰੀ ਧਰਤੀ ਹੀ ਧਰਮ ਕਮਾਉਣ ਦੀ ਜਗ੍ਹਾ ਹੈ। ਸੋ ਸਤਿਗੁਰ ਪਾਤਸ਼ਾਹ ਜੀ ਨੇ ਸੇਵਾ ਦਾ ਕ੍ਰਾਈਟੇਰੀਆ ਬੜਾ ਵੱਡਾ ਦਿੱਤਾ ਹੈ, ਸਾਨੂੰ ਵੀ ਸਮਝਣ ਦੀ ਲੋੜ ਹੈ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।